ਹੈ। ਹੁਣ ਧਿਆਨ ਨਾਲ ਸੁਣਿਓ, ਆਹ ਗੱਲ ਤੁਹਾਡੇ ਕੰਮ ਆਏਗੀ। ਸਰੀਰ ਪਿੱਛੇ ਬਿਲਕੁਲ ਨਹੀਂ ਰਹਿਣਾ। ਜਿਹੜੇ ਲੋਕ ਕਹਿੰਦੇ ਨੇ ਸਰੀਰ ਦੀ ਕੀ ਲੋੜ ਹੈ ਗੁਰੂ ਨੂੰ ਦੇਣ ਦੀ, ਮਨ ਸਾਫ਼ ਹੋਣਾ ਚਾਹੀਦਾ ਹੈ, ਸੁਰਤੀ ਸ਼ੁੱਧ ਹੋਣੀ ਚਾਹੀਦੀ ਹੈ, ਗੁਸਤਾਖੀ ਮਾਫ। ਸਰੀਰ ਪਹਿਲਾਂ ਗੁਰੂ ਨੂੰ ਦਿੱਤਿਆਂ ਸੁਰਤੀ ਸ਼ੁੱਧ ਨਹੀਂ ਹੋ ਸਕਦੀ, ਬਿਲਕੁਲ ਨਹੀਂ ਹੋ ਸਕਦੀ। ਇਹ ਬਿਲਕੁਲ ਭੁਲੇਖਾ ਹੈ। ਹਾਂ, ਕੋਈ ਤੁਹਾਨੂੰ ਕਹਿ ਰਿਹਾ ਹੈ ਤਾਂ ਉਹਦਾ ਧੰਦਾ ਹੋ ਸਕਦਾ ਹੈ, ਪਰ ਇਹ ਮੇਰੇ ਗੁਰੂ ਦਾ ਹੁਕਮ ਨਹੀਂ ਹੈ। ਬਹੁਤੇ ਮਤ ਇਸ ਤਰ੍ਹਾਂ ਦੇ ਚੱਲ ਪਏ ਨੇ ਜਿਹੜੇ ਲੋਕਾਂ ਨੂੰ ਕਹਿੰਦੇ ਨੇ ਬਾਹਰੋਂ ਬਦਲਣ ਦੀ ਲੋੜ ਨਹੀਂ, ਕੱਲੇ ਅੰਦਰੋਂ ਬਦਲ ਜਾਓ। ਉਹਦਾ ਇੱਕੋ ਹੀ ਕਾਰਨ ਹੈ, ਕਿਉਂਕਿ ਬਾਹਰੋਂ ਬਦਲਣਾ ਬਹੁਤ ਔਖਾ ਹੈ। ਫਿਰ ਬੰਦਾ ਕਹਿੰਦਾ ਆਹ ਸੌਖਾ, ਛੱਡਣਾ ਕੁਝ ਨਹੀਂ, ਰੱਖਣਾ ਕੁਝ ਨਹੀਂ, ਗੁਰੂ ਧਾਰਨ ਕਰ ਲਈਦਾ। ਨਾ ਕੇਸ ਦਾੜ੍ਹੀ ਰੱਖਣ ਦੀ ਲੋੜ ਹੈ, ਨਾ ਨਸ਼ਾ ਛੱਡਣ ਦੀ ਲੋੜ ਹੈ, ਇਹ ਚੰਗਾ ਗੁਰੂ। ਇੱਕ ਥਾਂ ਤੋਂ ਮੈਂ ਲਾਈਵ ਤੋਂ ਬੇਨਤੀ ਕੀਤੀ, ਉਹ ਗੁਰੂ ਹੁਣ ਐਕਟਰ ਬਣ ਗਿਆ ਜੀ, ਐਕਟਰ ਫਿਲਮਾਂ ਬਣਾਉਣ ਲੱਗ ਗਿਆ, ਪਹਿਲਾਂ ਵੀ ਡਰਾਮੇ ਜਿਹਾ ਕਰਦਾ ਰਿਹਾ। ਉਹਦੇ ਇੱਕ ਐਕਸ਼ਨ ਹੈ ਬਿਜਲੀ ਮਹਿਕਮੇ ਵਿੱਚ, ਹੁਣ ਉਹ ਐਸਸੀ ਬਣ ਗਏ ਨੇ, ਉਹਦੀ ਤਰੱਕੀ ਹੋ ਗਈ ਹੈ। ਉਹ ਆਂਦਾ ਜੀ ਮੈਂ ਆਪਣੇ ਪੰਜ ਚਾਰ ਸੱਜਣਾ ਨਾਲ ਉਹਦੇ ਡੇਰੇ ਚਲਾ ਗਿਆ, ਬਹੁਤ ਵਧੀਆ ਲੱਗਾ, ਹਜ਼ਾਰਾਂ ਦੀ ਤਾਦਾਦ 'ਚ ਲੋਕ, ਖਾਣ ਪੀਣ ਵਾਲੇ ਪਕਵਾਨ ਪਦਾਰਥ ਬਹੁਤ ਵਧੀਆ। ਤਾਂ ਜਦੋਂ ਕਹਿੰਦੇ ਅਸੀਂ ਬੈਠ ਗਏ, ਉਹ ਜਿਹੜੀ ਸਟੇਜ ਸੀ ਉੱਥੇ ਹਨੇਰਾ ਕੀਤਾ ਗਿਆ, ਫਿਰ ਯਕਦਮ ਸਰਚ ਲਾਈਟਾਂ ਪਾਈਆਂ, ਚਾਨਣ ਹੋਇਆ, ਗੁਰੂ ਐ ਕ੍ਰੇਨ ਨਾਲ ਉਤਰਿਆ, ਪ੍ਰਗਟ ਹੋ ਗਿਆ ਸਟੇਜ ਤੇ। ਬੜੀ ਚਹਿਲ ਪਹਿਲ, ਗੋਰਾ ਰੰਗ, ਲਾਈਟਾਂ ਪੈਣ, ਲਾਈਟਾਂ ਹੀ ਤਾਂ ਉਹ ਮੇਰੇ ਵਰਗੇ ਦਾ ਵੀ ਚਮਕਦਾ, ਉਹਦਾ ਤਾਂ ਚਮਕਣਾ ਸੀ। ਤਾਂ ਫਿਰ ਉਹ ਕੀ ਹੋਇਆ, ਸਾਰੇ ਲੋਕ ਪ੍ਰਭਾਵਿਤ ਹੋਏ, ਇਸ ਤਰ੍ਹਾਂ ਹੱਥ ਜੋੜ ਗਏ, ਗੁਰੂ ਮਹਾਰਾਜ ਆ ਗਏ। ਤਾਂ ਕਹਿੰਦਾ ਜੀ ਫਿਰ ਉਹ ਉਹਦੇ ਹੱਥ ਵਿੱਚ ਮਾਈਕ ਦੇ ਦਿੱਤਾ, ਉਹ ਥੋੜਾ ਹਿੰਦੀ ਬੋਲਦਾ, ਕਿਉਂ ਰਹਿੰਦਾ ਹਰਿਆਣੇ ਵਿੱਚ ਹੈ। ਤਾਂ ਉਹਨੇ ਇਸ ਤਰ੍ਹਾਂ ਬੋਲਿਆ, ਅਰੇ ਭਾਈ ਜਿਤਨੇ ਵੀ ਭਾਈਜਨ ਆਏ ਹੈਂ ਸਭੀ ਕੋ ਨਮਨ ਨਮਨ ਪ੍ਰਮਾਣ, ਬੈਠ ਜਾਓ ਬੈਠ ਜਾਓ। ਤਾਂ ਆਪਣੇ ਵੱਲੋਂ ਕੋਟੀ ਕੋਟੀ ਪ੍ਰਮਾਣ ਕਹਿ ਕੇ ਇਸ ਤਰ੍ਹਾਂ ਪ੍ਰਣਾਮ ਕਰਕੇ ਫਿਰ ਆਪ ਕਹਿਣ ਲੱਗਾ, अरे भाई जो भी श्रद्धालु जन आप में से बीड़ी बत्ता शराब पीते हैं, सुरापान लेते हैं, वो खड़े हो जाएं। ਤਾਂ ਉਹ ਐਕਸ਼ਨ ਬਿਜਲੀ ਮਹਿਕਮੇ ਵਾਲਾ ਉਹ ਕਹਿੰਦਾ, ਮੈਂ ਕਿਹਾ ਵੀ ਗੁਰੂ ਕੋਲ ਆਏ ਝੂਠ ਥੋੜੀ ਬੋਲਣਾ ਚਾਹੀਦਾ, ਐਡੇ ਵੱਡੇ ਬਾਬੇ ਦਾ ਡੇਰਾ, ਮੈਂ ਤੇ ਪੀਂਦਾ ਸੀ। ਕਹਿੰਦਾ ਮੈਂ ਖੜਾ ਹੋ ਗਿਆ, ਪਰ ਮੈਂ ਪਿੱਛੇ ਵੇਖਿਆ ਕੋਈ ਹੋਰ ਵੀ ਖੜਾ ਹੈ। ਤਾਂ ਕਹਿੰਦਾ ਬੈਠਾ ਤਾਂ ਕੋਈ ਦਿਸਿਆ ਨਹੀਂ, ਖੜੇ ਹੀ ਦਿਸਦੇ ਸੀ, ਬੈਠੀਆਂ ਤਾਂ ਬੀਬੀਆਂ ਸੀ ਵਿਚਾਰੀਆਂ, ਬੰਦੇ ਤੇ ਖੜੇ ਹੀ ਦਿਸਦੇ ਸੀ। ਤਾਂ ਜੋ ਬੀੜੀ ਬੱਤਾ ਸ਼ਰਾਬ ਸੁਰਾ ਪਾਨ ਲੈਤੇ ਹੈਂ ਜੋ ਖੜੇ ਹੋ ਜਾਏ, ਉਹ ਖੜੇ ਹੋ ਗਏ ਲੋਕ। ਕਹਿੰਦਾ ਫਿਰ ਮੈਂ ਵੇਖਿਆ ਹੌਸਲਾ ਜਿਹਾ ਹੋ ਗਿਆ, ਕੋਈ ਨਹੀਂ, 25-30 ਹਜ਼ਾਰ ਦਾ ਇਕੱਠ ਹੈ, 20,000 ਤੇ ਖੜਾ ਹੀ ਬੰਦਾ। ਤਾਂ ਕਹਿੰਦਾ ਫਿਰ ਉਹ ਬਾਬਾ ਬੋਲੇ, ਅਰੇ ਭਾਈ ਕੋਈ ਬਾਤ ਨਹੀਂ, ਬੈਠ ਜਾਓ, ਧੀਰੇ ਧੀਰੇ ਛੋੜ ਦੇਣਾ। ਹੱਦ ਹੋ ਗਈ ਗੱਲ ਵਾਲੀ, ਧੀਰੇ ਧੀਰੇ ਕੌਣ ਛੱਡਦਾ? ਐਕਸ਼ਨ ਕਹਿੰਦਾ ਮੈਂ 10 ਸਾਲ ਨਹੀਂ ਛੱਡੀ, ਉਹਦੇ ਡੇਰੇ ਜਾਂਦਾ ਰਿਹਾ, 10 ਸਾਲ ਜਾਂਦਾ ਰਿਹਾ, ਨਹੀਂ ਛੱਡੀ, ਹੌਲੀ ਹੌਲੀ ਕੌਣ ਛੱਡਦਾ?
ਇਹ ਸੰਸਾਰ ਦੀ ਕਚਿਆਈ ਹੋ ਸਕਦੀ ਹੈ। ਜਦੋਂ ਸੱਚੇ ਗੁਰੂ ਕੋਲ ਆਓਗੇ, ਬਿਲਕੁਲ ਗੁਰੂ ਗ੍ਰੰਥ ਸਾਹਿਬ ਜੀ ਨੇ ਲਿਹਾਜ਼ ਨਹੀਂ ਕਰਨਾ, ਨਾ ਤੁਹਾਡਾ ਸੁਣਨ ਵਾਲਿਆਂ ਦਾ, ਨਾ ਸਾਡਾ ਕਹਿਣ ਵਾਲਿਆਂ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਹਾ, ਮੈਨੂੰ ਕੋਈ ਲਿਹਾਜ਼ ਨਹੀਂ, ਮੈਨੂੰ ਗਿਣਤੀ ਦੇ ਸਿੱਖ ਨਹੀਂ ਚਾਹੀਦੇ, ਮੈਂ ਗਿਣਤੀਆਂ ਵਧਾਉਣ ਵਾਸਤੇ ਧਰਮ ਨਹੀਂ ਬਣਾਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕੋ ਹੀ ਗੱਲ ਕਹਿਣਗੇ, ਜੋ ਕੁਝ ਕਰਨਾ ਇਸੇ ਵਕਤ ਹੁਣੇ ਕਰਨਾ ਪਏਗਾ, ਕੱਲ੍ਹ ਤੇ ਨਹੀਂ ਛੱਡਣਾ ਪਏਗਾ। ਇਹ ਨਹੀਂ ਕਿ ਅਗਲੇ ਸਾਲ ਛੱਡ ਦੇਈਂ, ਇੱਦਾਂ ਨਹੀਂ ਗੁਰੂ ਗ੍ਰੰਥ ਸਾਹਿਬ ਨੇ ਕਹਿਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਪਸ਼ਟ ਕਹਿ ਦੇਣਾ, ਜੋ ਕੁਝ ਖਾਂਦੇ ਹੋ, ਪਹਿਨਦੇ ਹੋ, ਜੇ ਗੁਰੂ ਦੇ ਅਨੁਸਾਰ ਨਹੀਂ ਤਾਂ ਸਰੀਰਧਾਰੀ ਬੰਦਿਆ ਤੇਰਾ ਗੁਰੂ ਕੋਲ ਆਉਣਾ, ਤੇਰਾ ਜਪ ਤਪ ਕਰਨਾ, ਤੇਰਾ ਤੀਰਥਾਂ ਤੇ ਜਾਣਾ, ਤੇਰਾ ਦਾਨ ਪੁੰਨ ਕਰਨਾ ਗੁਰੂ ਦੀ ਨਜ਼ਰ ਵਿੱਚ ਵਿਅਰਥ ਹੈ, ਤੂੰ ਗਲਤ ਕਰ ਰਿਹਾ। ਗੁਰੂ ਨੇ ਲਿਹਾਜ਼ ਨਹੀਂ ਕਰਨਾ। ਪੰਕਤੀ ਸੁਣ ਲਿਓ ਤੇ ਜਿਹੜਾ ਜਿਹੜਾ ਕਰਦਾ ਹੁਣ ਸੋਚ ਵੀ ਲਿਓ। ਮਹਾਰਾਜ ਨੇ ਕਿਹਾ, ਕਬੀਰ ਭੰਗ ਮਾਛਲੀ ਸੁਰਾਪਾਨ, ਭੰਗ ਮਾਛਲੀ ਸੁਰਾਪਾਨ। ਸੁਰਾਪਾਨ ਦਾ ਅਰਥ ਹੈ ਸ਼ਰਾਬ, ਅਰਥ ਕਰ ਦਵਾਂ ਹੁਣ। ਭੰਗ ਦਾ ਅਰਥ ਸਿੱਧਾ ਹੀ ਭੰਗ, ਸਿੱਧਾ ਹੀ ਭੰਗ ਕਰ ਲਿਓ। ਤੇ ਮਛਲੀ ਦਾ ਅਰਥ ਤਾਂ ਸਿੱਧਾ ਮੱਛੀ ਹੈ, ਹੁਣ ਇਹਦੇ ਹੋਰ ਅਰਥ ਨਹੀਂ ਹੋ ਸਕਦੇ। ਮੈਨੂੰ ਇੱਕ ਸੱਜਣ ਕਹਿੰਦਾ ਜੀ ਆਸਟ੍ਰੇਲੀਆ ਵਿੱਚ ਤਾਂ ਮੱਛੀ ਨਾਨ ਵੈਜ ਹੁੰਦੀ ਹੈ। ਮੈਂ ਕਿਹਾ ਆਸਟ੍ਰੇਲੀਆ 'ਚ ਹੋਣੀ ਹੈ, ਬਾਣੀ ਮਹਾਰਾਜ ਨੇ ਇੱਥੇ ਉਚਾਰੀ ਹੈ। ਅਸੀਂ ਦੂਜੇ ਪਾਸੇ ਦਾ ਸਹਾਰਾ ਲੈ ਕੇ ਕੁਝ ਕਰਨਾ ਚਾਹੁੰਦੇ ਹਾਂ। ਮੈਨੂੰ ਮਾਫ ਕਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਲਿਹਾਜ਼ ਨਹੀਂ ਕਰਨਾ। ਭੰਗ ਮਾਛਲੀ ਸੁਰਾਪਾਨ, ਸ਼ਰਾਬ ਜੋ ਜੋ ਪ੍ਰਾਨੀ ਖਾਹੇ, ਤੀਰਥ ਵਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ। ਕਈ ਚੱਲ ਮੈਂ ਹੇਮਕੁੰਟ ਸਾਹਿਬ ਜਾਇਆ, 5 ਵਾਰ ਹਜੂਰ ਸਾਹਿਬ ਜਾਇਆ, ਤਾਂ ਉਹ ਤੇਰੇ ਵਾਸਤੇ ਭਰਮ ਹੋ ਸਕਦਾ। ਗੁਰੂ ਨੇ ਨਹੀਂ ਲਿਖਿਆ, ਗੁਰੂ ਨੇ ਉਸ ਦਿਨ ਲਿਖਣਾ ਜਿੱਦਣ ਤੂੰ ਆਪਣਾ ਤਨ ਮਨ ਧਨ ਸਭ ਸੌਂਪ ਗੁਰ ਕੋ। ਪਹਿਲਾਂ ਕਿਹਾ ਤਨ, ਮਨ ਬਾਅਦ ਵਿੱਚ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ। ਜਿੱਦਣ ਤੂੰ ਤਨ ਗੁਰੂ ਨੂੰ ਸੌਂਪ ਦੇਂਗਾ, ਗੁਰੂ ਦੇ ਅਨੁਸਾਰ ਤੇਰਾ ਖਾਣਾ ਹੋ ਜਾਣਾ, ਗੁਰੂ ਦੇ ਅਨੁਸਾਰ ਤੇਰਾ ਪਹਿਨਣਾ ਹੋ ਜਾਣਾ, ਗੁਰੂ ਦੇ ਅਨੁਸਾਰ ਤੇਰਾ ਉੱਠਣਾ ਬਹਿਣਾ ਹੋ ਜਾਣਾ। ਉਸ ਤੋਂ ਬਾਅਦ ਸੁਰਤੀ ਦਾ ਜਨਮ ਹੋਣਾ, ਪਹਿਲਾਂ ਨਹੀਂ ਹੋਣਾ। ਪਹਿਲਾਂ ਸਰੀਰ ਗੁਰੂ ਨੂੰ ਦੇ, ਜਿਵੇਂ ਗੁਰੂ ਕਹਿੰਦਾ ਉਵੇਂ ਅੱਖਾਂ ਨਾਲ ਵੇਖ, ਜਿਵੇਂ ਗੁਰੂ ਕਹਿੰਦਾ ਤਿਵੇਂ ਬੋਲ ਜ਼ਬਾਨ ਨਾਲ। ਤੂੰ ਬੋਲ ਸੰਸਾਰ ਦੇ ਬੋਲ ਬੋਲ ਰਿਹਾ ਹੈ, ਤੇਰਾ ਜਨਮ ਕਿਵੇਂ ਹੋ ਜਾਏਗਾ? ਐਸੇ ਜ਼ਬਾਨ ਨਾਲ ਝੂਠ ਤੇ ਬੁਰਾ ਬੋਲਦਾ, ਕਿਵੇਂ ਸੁਰਤੀ ਦਾ ਜਨਮ ਹੋਏਗਾ? ਇਸ ਲਈ ਪਹਿਲਾਂ ਸਰੀਰ ਗੁਰੂ ਨੂੰ ਦੇ, ਗੁਰੂ ਤੈਨੂੰ ਆਪਣੀ ਨਿਸ਼ਾਨੀ ਦੇਵੇਗਾ। ਜਦੋਂ ਆਪਾਂ ਸਰੀਰ ਦੇਣਾ ਜੀ ਗੁਰੂ ਨੂੰ, ਤਾਂ ਗੁਰੂ ਨੇ ਫਿਰ ਸਾਨੂੰ ਪਹਿਲੇ ਦਿਨ ਹੀ ਕੋਈ ਨਿਸ਼ਾਨੀ ਦੇ ਦੇਣੀ। ਪਤਾ ਕਿਉਂ? ਨਿਸ਼ਾਨੀ ਰਾਹੀਂ ਗੁਰੂ ਚੇਤੇ ਰਹਿੰਦਾ ਹੈ। ਆਖੋ ਸਤਨਾਮ ਸ੍ਰੀ। ਗੁਰੂ ਨੇ ਦੇਣੀ ਹੈ ਨਿਸ਼ਾਨੀ। ਗੁਰੂ ਨਾਨਕ ਸਾਹਿਬ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਇਤਿਹਾਸ ਪੜ੍ਹੋ, ਪਹਿਲੇ ਦਿਨ ਗੁਰੂ ਨੇ ਨਿਸ਼ਾਨੀ ਦਿੱਤੀ ਹੈ। ਭਾਈ ਮਰਦਾਨੇ ਨੇ ਮੱਥਾ ਟੇਕਿਆ, ਮਹਾਰਾਜ ਹੁਣ ਆਪਣੇ ਚਰਨਾਂ ਵਿੱਚ ਰੱਖੋ, ਲੋਕਾਂ ਦੇ ਦਰਬਾਰਾਂ ਵਿੱਚ ਬੜਾ ਗਾ ਲਿਆ, ਇੱਕ ਦੋ ਦਮੜੇ ਦਿੰਦੇ ਨੇ, ਜੋ ਤੇਰੇ ਕੋਲ ਗਾ ਕੇ ਆਨੰਦ ਆਇਆ। ਮਹਾਰਾਜ ਹੁਣ ਆਪਣੇ ਕੋਲ ਰੱਖੋ। ਹਜ਼ੂਰ ਨੇ ਕਿਹਾ ਮੇਰੇ ਕੋਲ ਰਹਿਣਾ ਤਾਂ ਮੇਰੀ ਇੱਕ ਪ੍ਰੇਮ ਨਿਸ਼ਾਨੀ ਰੱਖਣੀ ਪੈਣੀ ਹੈ। ਮਹਾਰਾਜ ਹੁਕਮ ਲਾ ਦਿਓ। ਤਾਂ ਹਜ਼ੂਰ ਨੇ ਕਿਹਾ ਮਰਦਾਨੇ ਅੱਜ ਤੋਂ ਬਾਅਦ ਕੇਸ ਨਾ ਕਟਾਈ, ਇਹ ਮੇਰੀ ਨਿਸ਼ਾਨੀ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੱਕ ਮਹਾਰਾਜ ਨੇ ਉਹ ਨਿਸ਼ਾਨੀਆਂ ਵਧਾਈਆਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ ਮੇਰਾ ਸਿੱਖ ਸ਼ਸਤਰ ਰੱਖੇ, ਮੈਨੂੰ ਪਿਆਰਾ ਲੱਗਦਾ ਹੈ। ਨੌਵੇਂ ਪਾਤਸ਼ਾਹ 10ਵੇਂ ਪਾਤਸ਼ਾਹ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਹਰ ਸਿੱਖ ਨੂੰ ਕਕਾਰਾਂ ਵਿੱਚ ਕੜਾ ਦਿੰਦੇ ਰਹੇ, ਪ੍ਰਸ਼ਾਦ ਵਿੱਚ। ਤੇ ਫਿਰ 10ਵੇਂ ਪਾਤਸ਼ਾਹ ਨੇ 5 ਕਕਾਰ ਹੀ ਸਿੱਖੀ ਨਿਸ਼ਾਨੀ, ਅਰਫ ਨਿਸ਼ਾਨੀ ਦੇ ਦਿੱਤੀ। ਔਰ ਹੁਣ ਧਿਆਨ ਵਿੱਚ ਰੱਖਿਓ, ਨਿਸ਼ਾਨੀ ਬੜਾ ਕੰਮ ਕਰਦੀ ਹੈ, ਇਹਨੂੰ ਐਵੇਂ ਵਿਅਰਥ ਨਾ ਸਮਝਿਓ। ਤੁਸੀਂ ਦੁਨਿਆਵੀ ਤੌਰ ਤੇ ਕਿਸੇ ਨੂੰ ਗਿਫਟ ਕਰੋ ਨਾ, ਕੋਈ ਗਿਫਟ ਕਰੋ, ਤਾਂ ਜਦੋਂ ਆਪਾਂ ਉਹਨਾਂ ਦੇ ਘਰ ਜਾਂਦੇ ਨਾ, ਆਪਣੀ ਨਜ਼ਰ ਪਤਾ ਕਿੱਥੇ ਹੁੰਦੀ? ਉਹ ਨਿਸ਼ਾਨੀ ਤੇ ਜਿਹੜੀ ਆਪਾਂ ਦਿੱਤੀ ਹੈ, ਕਿਤੇ ਲਾਈ ਆ ਕੋਠੀ ਵਿੱਚ ਨਹੀਂ, ਕਿਤੇ ਮੇਰੀ ਸਿਨਰੀ ਦਿੱਤੀ ਹੋਈ, ਸਾਡਾ ਦਿੱਤਾ ਸੂਟ ਇਹਨਾਂ ਸਵਾ ਕੇ ਵੀ ਪਹਿਨਿਆ ਕਿ ਨਹੀਂ, ਤੁਹਾਡੀ ਨਜ਼ਰ ਹੁੰਦੀ ਹੈ। ਜੇ ਤੇ ਉਹ ਸਵਾਇਆ ਹੋਵੇ, ਪਹਿਨ ਲਿਆ ਹੋਵੇ, ਜੇ ਤੇ ਘਰ ਵਿੱਚ ਸਿਨਰੀ ਲਾਈ ਹੋਵੇ, ਫਿਰ ਤੇ ਪਿਆਰ ਬਹੁਤ ਗੂੜਾ ਬਣਦਾ। ਜੇ ਕਿਸੇ ਨੇ ਕੁਆੜ ਵੀ ਸੁੱਟਿਆ ਹੋਵੇ, ਫਿਰ ਉਹ ਪਿਆਰ ਨਹੀਂ ਬਣਦਾ। ਗੁਰੂ ਸਿੱਖ ਨੂੰ ਦਿੰਦਾ ਨਿਸ਼ਾਨੀ, ਜਦੋਂ ਸਿੱਖ ਨਿਸ਼ਾਨੀਆਂ ਨਾਲ ਕਰਦਾ ਪਿਆਰ, ਉਹਨੂੰ ਰੱਖਦਾ ਸਾਂਭ ਕੇ, ਤੇ ਮੇਰਾ ਕਲਗੀਧਰ ਦਸ਼ਮੇਸ਼ ਪਿਤਾ ਉਸ ਸਿੱਖ ਨੂੰ ਬਹੁਤ ਪਿਆਰ ਕਰਨ ਲੱਗ ਜਾਂਦਾ, ਬਹੁਤ ਪਿਆਰ।